ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੁਧਿਆਣਾ ਜ਼ਿਮਨੀ ਚੋਣ ਦਾ ਐਲਾਨ ਹੋ ਚੁੱਕਿਆ ਹੈ, ਯਾਨੀ ਕਿ ਤਰੀਕਾਂ ਦਾ ਐਲਾਨ ਹੋ ਗਿਆ ਹੈ। VOTING June ਦੇ ਵਿੱਚ ਹੋਣੀ ਹੈ ਤੇ ਜੂਨ ਦੇ ਵਿੱਚ ਹੀ ਨਤੀਜੇ ਆ ਜਾਣਗੇ। ਚੋਣ ਕਮਿਸ਼ਨ ਵੱਲੋਂ ਇਹ ਤਰੀਕਾਂ ਐਲਾਨੀਆਂ ਗਈਆਂ ਨੇ, ਜਿਹਦੇ ਤਹਿਤ ਉੱਨੀ ਜੂਨ ਨੂੰ VOTING ਹੋਵੇਗੀ ਤੇ ਤੇਈ ਜੂਨ ਨੂੰ ਨਤੀਜੇ ਆਉਣਗੇ। ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਸਿੰਘ ਗੋਗੀ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ ਲੁਧਿਆਣਾ ਪੱਛਮੀ ਤੋਂ, ਉਹਨਾਂ ਦਾ ਦੇਹਾਂਤ ਹੁੰਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਸੀਟ ਖਾਲੀ ਹੋ ਜਾਂਦੀ ਹੈ ਤੇ ਹੁਣ ਇਸ ਸੀਟ ਦੇ ਉੱਤੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਵੱਖ-ਵੱਖ ਧਿਰਾਂ ਨੇ ਆਪਣੇ ਆਗੂਆਂ ਨੂੰ ਟਿਕਟਾਂ ਦਿੱਤੀਆਂ ਨੇ ਤੇ ਹੁਣ ਉਹ ਵੀ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀਗੇ ਕਿ ਕਦੋਂ ਚੋਣਾਂ ਦਾ ਬਿਗਲ ਵੱਜੇ, ਕਦੋਂ ਉਹ ਪੱਕੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਰੁੱਝ ਜਾਣ। ਤੇ ਹੁਣ ਤੇਈ ਜੂਨ ਨੂੰ ਨਤੀਜੇ ਆਉਣੇ ਨੇ, ਉੱਨੀ ਜੂਨ ਨੂੰ ਵੋਟਾਂ ਪੈਣੀਆਂ ਨੇ। ਉਹਦੇ ਵਾਸਤੇ ਇੱਕ ਸ਼ਡਿਊਲ ਵੀ ਜਾਰੀ ਕਰ ਦਿੱਤਾ ਗਿਆ, ਜਿਹਦੇ ਤਹਿਤ ਜਿਹੜਾ ਗਜਟ ਹੈ, ਉਹ ਨੋਟੀਫਿਕੇਸ਼ਨ ਹੈ, ਉਹ ਪੇਸ਼ ਹੋ ਜਾਣਾ ਹੈ ਛੱਬੀ ਮਈ ਨੂੰ ਤੇ ਉਸ ਤੋਂ ਬਾਅਦ ਦੇ ਵਿੱਚ last date of making of nominations ਦੋ ਜੂਨ ਤੱਕ ਨੋਮੀਨੇਸ਼ਨਸ ਕਰਵਾਈਆਂ ਜਾ ਸਕਦੀਆਂ ਨੇ, ਯਾਨੀ ਕਿ ਕਾਗਜ਼ ਦਾਖਲ ਕੀਤੇ ਜਾ ਸਕਦੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਉਹਨਾਂ ਦੀ ਪੜਤਾਲ ਹੋਣੀ ਆ ਕਾਗਜ਼ਾਂ ਪੱਤਰਾਂ ਦੀ ਜਿਹੜੇ ਦਾਖਲ ਕਰਵਾਏ ਗਏ ਨੇ, ਉਹ ਤਿੰਨ ਜੂਨ ਨੂੰ ਹੋਣੀ ਆ ਤੇ ਪੰਜ ਜੂਨ ਤੱਕ ਕੈਂਡੀਡੇਟ ਆਪਣੇ ਕਾਗਜ਼ ਵਾਪਸ ਲੈ ਸਕਦੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਫਾਈਨਲ ਜਿਹੜੀ ਡੇਟ ਹੈ ਉਹ ਉੱਨੀ ਜੂਨ ਰੱਖ ਲਈ ਗਈ ਹੈ। ਉੱਨੀ ਜੂਨ ਨੂੰ VOTING ਹੋਵੇਗੀ ਤੇ VOTING ਤੋਂ ਬਾਅਦ ਤੇਈ ਜੂਨ ਨੂੰ ਨਤੀਜੇ ਆ ਜਾਣਗੇ। ਇੱਥੇ ਹੀ ਬਸ ਨਹੀਂ, ਇਹਦੇ ਨਾਲ ਹੀ ਕਈ ਹੋਰ ਸੂਬੇ ਨੇ ਜਿਨ੍ਹਾਂ ਦੇ ਵਿੱਚ ਵੋਟਾਂ ਪੈਣੀਆਂ ਨੇ, ਜ਼ਿਮਨੀ ਚੋਣਾਂ ਹੋਣੀਆਂ ਨੇ। ਉੱਥੇ ਵੀ ਕਿਸੇ ਨਾ ਕਿਸੇ ਅਣਸੁਖਾਵੀਂ ਘਟਨਾ ਦੇ ਕਾਰਨ ਹੀ ਇਹ VOTING ਹੋ ਰਹੀ ਹੈ, ਜਿਹਦੇ ਵਿੱਚ ਗੁਜਰਾਤ, ਕੇਰਲਾ ਤੇ ਵੈਸਟ ਬੰਗਾਲ ਦੀਆਂ ਵੀ ਕੁਝ ਸੀਟਾਂ ਨੇ ਜਿਨ੍ਹਾਂ ਦੇ ਉੱਤੇ ਦੁਬਾਰਾ ਚੋਣ ਹੋ ਰਹੀ ਹੈ। ਖਾਸ ਕਰ ਚਾਰ ਸੂਬੇ ਚਰਚਾ ਦੇ ਵਿੱਚ ਨੇ, ਗੁਜਰਾਤ, ਇਸ ਤੋਂ ਇਲਾਵਾ ਕੇਰਲਾ, ਪੰਜਾਬ ਤੇ ਵੈਸਟ ਬੰਗਾਲ। ਇਹਨਾਂ ਦੇ ਵਿੱਚ ਇਹ VOTING ਹੋਣੀ ਆ, ਉੱਨੀ ਤਰੀਕ ਨੂੰ VOTING ਹੋਣੀ ਆ ਤੇ ਉੱਨੀ ਤੋਂ ਬਾਅਦ ਦੇ ਵਿੱਚ ਜਿਹੜੇ ਨਤੀਜੇ ਨੇ ਉਹ ਨਤੀਜੇ ਤੇਈ ਜੂਨ ਨੂੰ ਆ ਜਾਣਗੇ। ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦਿੱਤੀ ਹੈ। ਭਾਰਤ ਭੂਸ਼ਣ ਆਸ਼ੂ ਉਹ ਸ਼ਖਸ ਜਿਹੜੇ ਪਹਿਲਾਂ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ, ਵਿਵਾਦ ਵੀ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਛਿੜਦੇ ਰਹੇ, ਉਹਨਾਂ ਨੂੰ ਜੇਲ੍ਹ ਤੱਕ ਜਾਣਾ ਪੈ ਗਿਆ, ਕਾਨੂੰਨ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਚੋਣ ਮੈਦਾਨ ਦੇ ਵਿੱਚ ਲੁਧਿਆਣਾ ਪੱਛਮੀ ਤੋਂ ਉਹ ਉਤਰੇ ਹੋਏ ਨੇ। ਉਹਨਾਂ ਦੇ ਮੁਕਾਬਲੇ ਦੇ ਵਿੱਚ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਆਮ ਆਦਮੀ ਪਾਰਟੀ ਵੱਲੋਂ, ਜੋ ਮੈਂਬਰ ਰਾਜ ਸਭਾ ਵੀ ਨੇ ਤੇ ਉਹ ਵੀ ਹੁਣ ਚੋਣ ਮੈਦਾਨ ਦੇ ਵਿੱਚ ਨੇ ਤੇ ਉਹ ਆਪਣਾ ਦਮਖਮ ਦਿਖਾ ਰਹੇ ਨੇ। ਬੋਰਡ ਵਗੈਰਾ ਲੁਧਿਆਣਾ ਦੇ ਵਿੱਚ ਪਹਿਲਾਂ ਤੋਂ ਹੀ ਸਭ ਦੇ ਲੱਗਦੇ ਹੋਏ ਨਜ਼ਰ ਆ ਰਹੇ ਨੇ, ਯਾਨੀ ਕਿ ਚੋਣ ਪ੍ਰਚਾਰ ਪਹਿਲਾਂ ਹੀ ਸ਼ੁਰੂ ਕਰ ਦਿੱਤਾ ਗਿਆ ਸੀਗਾ। ਤੇ ਤੀਜੇ ਜਿਹੜੇ ਦਾਅਵੇਦਾਰ ਨੇ ਇਸ ਸੀਟ ਦੇ, ਉਹ ਹੈ ਸ਼੍ਰੋਮਣੀ ਅਕਾਲੀ ਦਲ ਵਾਲੇ। ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਐਡਵੋਕੇਟ ਪਰ ਉਪਕਾਰ ਸਿੰਘ ਹੋਰਾਂ ਨੂੰ। ਪ੍ਰਸਿੱਧ ਨੇ, ਪੇਸ਼ੇ ਤੋਂ ਵਕੀਲ ਨੇ ਤੇ ਇਹਨਾਂ ਨੇ ਇੱਕ ਕੇਸ ਲੜਿਆ ਸੀਗਾ ਇੱਕ ਛੋਟੀ ਬੱਚੀ ਦਿਲ ਰੋਜ਼ ਕੌਰ ਦਾ। ਉਹ ਕੇਸ ਸੀਗਾ, ਉਹਦੇ ਵਿੱਚ ਜਿਹੜੀ ਧਿਰ ਸੀਗੀ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਸੀ ਉਹਨਾਂ ਨੂੰ ਕੈਦ ਵਗੈਰਾ ਵੀ ਹੋ ਗਈ ਸੀ। ਤਾਂ ਇਸ ਕਰਕੇ ਜਿਹੜੇ ਗੁਰਉਪਕਾਰ ਸਿੰਘ ਘੁੰਮਣ ਨੇ ਉਹ ਕਾਫੀ ਚਰਚਾ ਦੇ ਵਿੱਚ ਆ ਗਏ ਸੀ। ਤੇ ਬੀਜੇਪੀ ਨੇ ਅਜੇ ਤੱਕ ਆਪਣਾ ਕੈਂਡੀਡੇਟ ਅਨਾਉਂਸ ਨਹੀਂ ਕੀਤਾ। ਬੀਜੇਪੀ ਦਾ ਇੱਕ ਕੈਂਡੀਡੇਟ ਦਾ ਦਾਅਵੇਦਾਰ ਜ਼ਰੂਰ ਹੈਗਾ, ਜਿਹੜੇ ਪੇਸ਼ੇ ਤੋਂ ਐਡਵੋਕੇਟ ਨੇ ਬਿਕਰਮ ਸਿੰਘ ਸਿੱਧੂ। ਇਹਨਾਂ ਦੇ ਵੀ ਬੋਰਡ ਵਗੈਰਾ ਲੱਗੇ ਨਜ਼ਰ ਆਏ ਨੇ ਕਈ ਥਾਵਾਂ ਦੇ ਉੱਤੇ। ਜਦੋਂ ਆਪਰੇਸ਼ਨ ਸੰਧੂਰ ਦੀ ਗੱਲ ਹੁੰਦੀ ਹੈ ਤਾਂ ਉਦੋਂ ਵੀ ਕਾਫੀ ਚਰਚਾ ਛਿੜੀ ਸੀਗੀ ਕਿ ਵਿਰੋਧੀ ਧਿਰਾਂ ਜਿਹੜੀਆਂ ਬਾਕੀ ਧਿਰਾਂ ਨੇ ਉਮੀਦਵਾਰ, ਉਹਨਾਂ ਨੇ ਆਪਣੇ ਬੋਰਡ ਵਗੈਰਾ ਲਾ ਦਿੱਤੇ ਸੀਗੇ। ਤਾਂ ਇਸ ਕਰਕੇ ਅਜੇ ਇਹਨਾਂ ਦੇ ਨਾਮ ਦੀ ਚਰਚਾ ਚੱਲ ਰਹੀ ਹੈ, ਕਨਫਰਮ ਨਹੀਂ ਹੋਇਆ ਕਿ ਬਿਕਰਮ ਸਿੰਘ ਸਿੱਧੂ ਨੂੰ ਬੀਜੇਪੀ ਚੋਣ ਮੈਦਾਨ ਦੇ ਵਿੱਚ ਉਤਾਰਦੀ ਹੈ ਜਾਂ ਨਹੀਂ ਉਤਾਰਦੀ ਹੈ। ਤੇ ਬਾਕੀ ਧਿਰਾਂ ਵੀ ਕਹਿੰਦੀਆਂ ਨੇ ਕਿ ਅਸੀਂ ਵੀ ਚੋਣ ਲੜਾਂਗੇ। ਸਮਾਂ ਕਾਫੀ ਮਿਲ ਚੁੱਕਿਆ ਹੈ, ਯਾਨੀ ਕਿ ਅਜੇ ਮਈ ਦਾ ਮਹੀਨਾ ਚੱਲ ਰਿਹਾ ਹੈ, ਚਾਰ ਪੰਜ ਦਿਨ ਅਜੇ ਮਈ ਮਹੀਨਾ ਖਤਮ ਹੋਣ ਦੇ ਵਿੱਚ ਵੀ ਰਹਿੰਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਜੂਨ ਮਹੀਨਾ ਚੜ੍ਹੇਗਾ, ਉਦੋਂ ਤੋਂ ਹੀ ਸਾਰਾ ਕੁਝ ਨੋਮੀਨੇਸ਼ਨ ਵਗੈਰਾ ਦਾ ਸਿਲਸਿਲਾ ਸ਼ੁਰੂ ਹੋ ਜਾਣਾ ਹੈ ਤੇ ਉੱਨੀ ਜੂਨ ਨੂੰ VOTING ਹੋਵੇਗੀ, ਤੇਈ ਜੂਨ ਨੂੰ ਨਤੀਜੇ ਆਉਣਗੇ। ਹੁਣ ਦੇਖਣਾ ਹੋਵੇਗਾ ਕਿ ਗੁਰਪ੍ਰੀਤ ਸਿੰਘ ਗੋਗੀ ਹੋਰਾਂ ਦੀ ਸੀਟ ਦੇ ਉੱਤੇ ਕੌਣ ਕਾਬਜ਼ ਹੁੰਦਾ ਹੈ, ਕਿ ਆਮ ਆਦਮੀ ਪਾਰਟੀ ਉਸ ਸੀਟ ਨੂੰ ਬਚਾ ਪਾਉਂਦੀ ਹੈ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਹਾਸ਼ੀਏ ਤੇ ਚਲੀ ਗਈ ਸੀ ਉਹ ਮੁੜ ਕਿਤੇ ਨਜ਼ਰ ਆਉਂਦੀ ਹੈ, ਕਿੰਨਾ ਕੁ ਵੋਟ ਬੈਂਕ ਉੱਥੋਂ ਵੱਧਦਾ ਹੈ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਸ ਚੋਣ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ। ਤੇ ਭਾਰਤ ਭੂਸ਼ਣ ਆਸ਼ੂ ਜਿਨ੍ਹਾਂ ਦੇ ਉੱਤੇ ਵਿਵਾਦ ਵੀ ਹੋਏ, ਜਿਨ੍ਹਾਂ ਦੇ ਬਿਆਨ ਵੀ ਕਾਫੀ ਚਰਚਾ ਦੇ ਵਿੱਚ ਰਹੇ ਤੇ ਖਾਸ ਕਰ ਭਾਰਤ ਭੂਸ਼ਣ ਆਸ਼ੂ ਦੀ ਥੋੜੀ ਜਿਹੀ ਦੂਰੀ ਸੀਗੀ ਉਹ ਰਾਜਾ ਵੜਿੰਗ ਹੋਰਾਂ ਦੇ ਨਾਲ ਵੀ ਨਜ਼ਰ ਆਈ, ਕਿਉਂਕਿ ਉਹ ਕਿਤੇ ਮਿਲਣ ਮੁਲਣ ਗਏ ਹੋਣੇ, ਅੱਗੋਂ ਨਹੀਂ ਮਿਲੇ ਘਰੇ ਜਾ ਕੇ, ਕਿਉਂਕਿ ਰਾਜਾ ਵੜਿੰਗ ਹੀ ਇੱਕ ਤਾਂ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਪੰਜਾਬ ਦੇ ਤੇ ਦੂਜਾ ਉਹ ਮੈਂਬਰ ਪਾਰਲੀਮੈਂਟ ਵੀ ਨੇ ਲੁਧਿਆਣੇ ਤੋਂ। ਤੇ ਹੁਣ ਤੀਜੀ ਧਿਰ ਆ ਜਿਹੜੀ ਇੱਕ ਉੱਥੇ ਬੀਜੇਪੀ ਬੀਜੇਪੀ ਦੇ ਮੰਤਰੀ ਨੇ ਜਿਹੜੇ ਰਵਨੀਤ ਸਿੰਘ ਬਿੱਟੂ, ਉਹ ਵੀ ਲੁਧਿਆਣੇ ਨਾਲ ਸੰਬੰਧਿਤ ਨੇ ਤੇ ਬੀਜੇਪੀ ਨੇ ਅਜੇ ਤੱਕ ਕਿਸੇ ਵੀ ਕੈਂਡੀਡੇਟ ਦਾ ਐਲਾਨ ਨਹੀਂ ਕੀਤਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਪੱਛਮੀ ਤੋਂ ਕੌਣ ਬਾਜ਼ੀ ਮਾਰਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।